ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੋਈ ਵੀ ਨਿਊ ਰਿਲੇਟਡ ਅਪਡੇਟ ਆਉਂਦਾ ਜੋਬ ਨਾਲ, ਠੀਕ ਹੈ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਹੁਣ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਤੇ ਬਹੁਤ ਹੀ ਈਜ਼ੀਲੀ ਢੰਗ ਨਾਲ ਫਾਰਮ ਪ੍ਰੋਵਾਈਡ ਕਰਦੇ ਤੁਹਾਨੂੰ, ਬਹੁਤ ਈਜ਼ੀਲੀ ਢੰਗ ਨਾਲ ਨੋਟੀਫਿਕੇਸ਼ਨ ਪ੍ਰੋਵਾਈਡ ਕਰਦੇ ਆ। ਤੇ ਸਾਡਾ ਜਿਹੜਾ ਢੰਗ ਆ ਬਾਕੀ ਸਭ ਤੋਂ ਈਜ਼ੀਲੀ, ਇਸ ਕਰਕੇ ਤੁਹਾਨੂੰ ਕਹਿਣਾ, ਜੋ ਵੀ ਮੁੰਡੇ ਕੁੜੀ ਨੂੰ ਸਾਡੇ ਚੈਨਲ ਤੇ ਆਏ ਨੇ, ਪਲੀਜ਼ ਸਾਡੇ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਆਲ ਨੂੰ ਕਰ ਲਓ ਔਨ। ਚੱਲਦੇ ਆ ਵੀਡੀਓ ਤੇ। ਆਰਮੀ ਪਬਲਿਕ ਸਕੂਲ 'ਚ ਭਰਤੀ ਆਈ ਹੈ ਜੀ। ਪੋਸਟਾਂ ਕਾਹਦੀਆਂ ਨੇ? ਐਲ ਡੀ ਸੀ ਮਤਲਬ ਕਲਰਕ, ਡਰਾਈਵਰ ਦੀਆਂ ਨੇ, ਨਰਸਿੰਗ ਅਸਿਸਟੈਂਟ ਦੀਆਂ ਨੇ, ਰਿਸੈਪਸ਼ਨ ਦੀਆਂ ਨੇ, ਲਾਇਬ੍ਰੇਰੀਅਨ ਤੇ ਲਾਇਬ੍ਰੇਰੀਅਨ ਅਸਿਸਟੈਂਟ ਦੀਆਂ ਨੇ। ਕੁਆਲੀਫਿਕੇਸ਼ਨ ਮੰਗੀ ਇਹਨਾਂ ਨੇ, ਅੱਠਵੀਂ ਲਿਖਣਾ ਭੁੱਲ ਗਿਆ ਮੈਂ, ਅੱਠਵੀਂ, ਦਸਵੀਂ, ਪਲੱਸ ਟੂ, ਬੀਏ ਤੇ ਬੀ ਲਿਬ, ਠੀਕ ਹੈ। ਬੀ ਲਿਬ ਹੁੰਦੀ ਹੈ ਜਿਹੜੀ ਕਿ ਲਾਇਬ੍ਰੇਰੀਅਨ ਵਾਲੇ ਵਾਸਤੇ ਹੁੰਦੀ ਹੈ। ਸੈਲਰੀ ਛੱਬੀ ਹਜ਼ਾਰ ਤੋਂ ਸਟਾਰਟਿੰਗ ਹੈ, ਠੀਕ ਹੈ। ਉਮਰ ਹੱਦ ਕੀ ਹੈ, ਯੋਗਤਾ, ਅਪਲਾਈ ਕਰਨ ਦਾ ਤਰੀਕਾ, ਸਾਰਾ ਕੁਝ ਤੁਹਾਨੂੰ ਸਟੈਪ ਬਾਈ ਸਟੈਪ ਦੱਸਿਆ ਜਾਏਗਾ। ਪਲੀਜ਼ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਜੇ ਸਾਡੀ ਵੀਡੀਓ ਵਧੀਆ ਲੱਗਦੀ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵੱਧਦਾ ਰਹੇ। ਚਲੋ ਚੱਲਦੇ ਹਾਂ ਵੀਡੀਓ ਤੇ, ਠੀਕ ਹੈ ਜੀ। ਜਿਹਨੇ ਵੀ ਆ ਫਾਰਮ ਭਰਨਾ ਵਾ, ਠੀਕ ਹੈ, Offline fome ਹੈਗਾ ਵਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਇੱਥੇ ਫੋਟੋ ਲਾਉਣੀ ਹੈ, ਠੀਕ ਹੈ। ਜਿਹੜੇ ਫਾਰਮ ਹੈ, ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਜਾਊਗਾ ਮਿਲ, ਠੀਕ ਹੈ। ਉੱਥੇ ਆ ਕੇ ਆਪਾਂ ਡਾਊਨਲੋਡ ਕਰਨ ਦੇ ਫਾਰਮ ਭਰ ਕੇ ਭੇਜਣਾ ਵਾ। ਜੇ ਡਿਸਕ੍ਰਿਪਸ਼ਨ ਨਹੀਂ ਮਿਲਦਾ ਕਿਸੇ ਨੂੰ ਤਾਂ WhatsApp link ਆਪਣਾ ਦੇਖ ਸਕਦੇ ਤੁਸੀਂ, ਛਿਆਸੀ ਨੌ ਸੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ, ਇਹ ਆਪਣਾ ਮੋਬਾਈਲ ਨੰਬਰ ਹੈ, ਠੀਕ ਹੈ। ਤੁਸੀਂ ਇਸ 'ਤੇ WhatsApp, please only WhatsApp ਹੀ ਕਰਨ, WhatsApp ਕਰਕੇ ਮੈਸੇਜ ਕਰਕੇ ਮਤਲਬ ਫਾਰਮ ਤੁਸੀਂ ਮੰਗ ਸਕਦੇ ਹੋ, ਠੀਕ ਹੈ ਜੀ। ਤੇ ਫਾਰਮ ਭਰ ਕੇ ਕਿੱਥੇ ਸੈਂਡ ਕਰਨਾ, ਕੀ ਕਰਨਾ, ਸਾਰਾ ਕੁਝ ਦੱਸਿਆ ਤੁਹਾਨੂੰ। ਪਲੀਜ਼ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚਲੋ ਦਿਖਾਉਣਾ ਤੁਹਾਨੂੰ ਕਿ ਫਾਰਮ ਭਰਨਾ ਕਿਵੇਂ ਆ। ਸਭ ਤੋਂ ਪਹਿਲਾਂ ਤਾਂ ਫੋਟੋ ਲੱਗੂਗੀ, ਠੀਕ ਹੈ ਜੀ। ਅੱਜ ਜਲੰਧਰ ਕੈਂਟ ਦਾ ਫਾਰਮ ਹੈ। ਪੋਸਟ ਕਿੱਥੇ ਹੈ? ਜਲੰਧਰ ਆਈਆਂ ਨੇ, ਕੈਂਟ ਦੇ ਆਰਮੀ ਸਕੂਲ ਦੇ ਵਿੱਚ, ਠੀਕ ਹੈ ਜੀ। ਤੇ ਇਹਨਾਂ ਕੋਲ staff of staff for post applied for, ਕਿ ਤੁਸੀਂ ਪੋਸਟ ਕਾਹਦੀ ਅਪਲਾਈ ਕਰਨੀ ਹੈ, ਠੀਕ ਹੈ ਜੀ। ਪਰਸਨਲ ਡਿਟੇਲ, ਆਪ ਦਾ ਨਾਮ ਭਰਨਾ ਹੈ, ਆਪਦਾ ਮੁੰ ਆਪਣੀ ਸੋਰੀ ਫਾਦਰ ਸਾਹਿਬ ਦਾ ਨਾਮ ਜਾਂ ਹਸਬੈਂਡ ਦਾ ਨਾਮ, ਕਿ ਮੁੰਡੇ ਕੁੜੀ ਦੋਨੇ ਭਰ ਸਕਦੇ ਨੇ। ਡੇਟ ਆਫ ਬਰਥ ਭਰਨੀ ਹੈ, ਨੈਸ਼ਨਲਿਟੀ, ਰਿਲੀਜਨ, ਸਟੇਟ, Address, ਠੀਕ ਹੈ। ਕੰਟੈਕਟ ਡਿਟੇਲ, ਕੰਟੈਕਟ ਡਿਟੇਲ ਦੇ ਵਿੱਚ ਤੁਸੀਂ ਇੱਕ ਤਾਂ ਆਪਦਾ ਮੋਬਾਈਲ ਨੰਬਰ ਭਰਨਾ, ਇਹ ਦੋ ਤਰ੍ਹਾਂ, ਠੀਕ ਠੀਕ ਹੈ ਜੀ। ਅਤੇ ਇੱਕ ਜਿਹੜਾ ਸਾਰਿਆਂ ਨਾਲੋਂ ਵੱਡੀ ਗੱਲ ਹੈ, ਮੇਲ I D ਭਰਨੀ ਹੈ ਇੱਕ ਜੋ ਕਿ ਬਿਲਕੁਲ ਰਾਈਟ ਹੋਵੇ। ਫਿਰ ਪ੍ਰੈਜ਼ੈਂਟ, ਜੇ ਕੋਈ ਕੰਮ ਕਰਦੇ ਹੋ, ਠੀਕ ਹੈ ਜੀ, ਉਹ ਤਾਂ ਸਾਰਾ ਐਡਰੈਸ 'ਤੇ ਭਰਨਾ ਅਤੇ ਕਿੰਨੀ ਸੈਲਰੀ ਲੈਂਦੇ ਹੋ, ਠੀਕ ਹੈ। ਪਰਸਨਲ ਡਿਟੇਲ, ਜੇ ਕੋਈ ਤੁਸੀਂ ਮੈਰਿਡ ਹੋ, ਅਨਮੈਰਿਡ ਹੋ, ਸਿੰਗਲ ਹੋ, ਜੋ ਕੁਝ ਦੱਸਣਾ, ਠੀਕ ਹੈ। ਨੇਮ, ਸਾਰਾ ਕੁਝ ਦੱਸ ਸਕਦੇ ਹੋ ਜੋ ਕਿ ਪਰਸਨਲ ਤੁਸੀਂ ਇੱਕ ਬਾਈ ਚਾਂਸ ਕੋਈ ਦੱਸਣਾ ਚਾਹੁੰਦੇ ਹੁੰਦੇ ਹੋ, ਠੀਕ ਹੈ ਜੀ। ਫਿਰ ਆ ਗਈ ਐਜੂਕੇਸ਼ਨ ਕੁਆਲੀਫਿਕੇਸ਼ਨ, ਸਾਰੀ ਭਰਨੀ ਹੈ, ਠੀਕ ਹੈ ਜੀ। ਫਿਰ ਆ ਗਿਆ ਐਕਸਪੀਰੀਅੰਸ, ਠੀਕ ਹੈ। ਲੈਂਗੁਏਜ can be written, ਤੁਸੀਂ ਕਿਹੜੀ ਕਿਹੜੀ ਲੈਂਗੁਏਜ ਬੋਲ ਸਕਦੇ, ਤਿੰਨੋਂ ਲੈਂਗੁਏਜ ਲਿਖਣੀਆਂ ਤੁਸੀਂ, ਠੀਕ ਹੈ ਜੀ। ਉਸ ਤੋਂ ਬਾਅਦ ਬੋਲਿਆ ਐਪਟੀਟਿਊਡ, ਮਤਲਬ ਕਿ ਇਹਦੇ ਹੋਬੀਜ਼ ਵਗੈਰਾ, ਗੇਮਸ ਵਗੈਰਾ ਤੁਹਾਨੂੰ ਕੀ ਆਉਂਦੀਆਂ ਨੇ, ਉਹ ਭਰ ਕੇ ਮਤਲਬ ਕਿ ਫਾਰਮ ਸਾਰਾ ਪੜ੍ਹ ਲੈਣਾ ਜੀ। ਫਾਰਮ ਬਹੁਤ ਈਜ਼ੀਲੀ, ਜੇ ਫਿਰ ਵੀ ਗਲਤ ਭੁੱਲ ਜਾਂਦਾ ਤਾਂ ਸਾਨੂੰ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਇੱਥੇ ਸਿਗਨੇਚਰ, ਇੱਥੇ ਆਪਦੀ ਡੇਟ ਤੇ ਪਲੇਸ। ਇਹ ਉਹਨੂੰ ਸੈਂਡ ਕਿੱਥੇ ਕਰਨਾ, ਸੋ ਸਾਰਾ ਕੁਝ ਦੱਸਿਆ ਜਾਊਗਾ, ਬਟ ਬਟ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰੀ ਜਾਓ, ਠੀਕ ਹੈ ਜੀ। ਆ ਇਹਨਾਂ ਜੋ ਕਿ ਅੱਜ ਦਾ ਨੋਟੀਫਿਕੇਸ਼ਨ ਆਪਾਂ ਖੋਲ੍ਹ ਲਿਆ। ਇਹਨਾਂ ਨੇ ਕਿਹਾ army public school JALANDHAR, ਠੀਕ ਹੈ, JALANDHAR ਪੋਸਟ ਆਈਆਂ ਨੇ। ਆ ਇਹਨਾਂ ਦੇ ਹੈਗੇ ਵੈਬਸਾਈਟ, ਜੋ ਕਿ ਡਿਸਕ੍ਰਿਪਸ਼ਨ ਦੇ ਵਿੱਚ ਵੀ ਆਪਣੇ ਪਈ ਹੋਊਗੀ, ਠੀਕ ਹੈ ਜੀ। ਆ ਇਹਨਾਂ ਦੀ ਮੇਲ ਆਈਡੀ ਹੈ, ਦੋਨੇ ਡਿਸਕ੍ਰਿਪਸ਼ਨ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਇਹਨਾਂ ਨੇ ਬੋਲਿਆ ਹੈਗਾ ਜਿਹੜੀ required non teaching academic staff ਦੀਆਂ ਵੈਕੈਂਸੀਜ਼ ਨੇ, ਇਹ ਸਿਰਫ ਸਿਰਫ ਗਿਆਰਾਂ ਮੰਥ ਵਾਸਤੇ ਨੇ, ਠੀਕ ਹੈ ਜੀ। ਇਹ ਗਿਆਰਾਂ ਮੰਥ ਤਾਂ ਲਿਖਦੇ ਹੁੰਦੇ ਨੇ, ਇਹਨਾਂ ਨੂੰ ਵਧਾ ਦਿੰਦੇ ਨੇ ਸੌ ਪਰਸੈਂਟ, ਠੀਕ ਹੈ ਜੀ। ਪਹਿਲੀ ਪੋਸਟ ਆ ਗਈ ਐਲ ਡੀ ਸੀ ਦੀ। ਇਹਨਾਂ ਬੋਲਿਆ ਗ੍ਰੈਜੂਏਸ਼ਨ, ਠੀਕ ਹੈ, ten year service and clerk, ਕਿਸੇ ਨੇ ਸਰਵਿਸ ਕੀਤੀ ਹੋਵੇ ਕਲਰਕ ਦੀ, ਠੀਕ ਹੈ, ਕੰਪਿਊਟਰ ਦੀ ਨੌਲੇਜ ਹੋਵੇ, ਠੀਕ ਹੈ ਜੀ। ਐਕਸ ਸਰਵਿਸ ਨੂੰ ਭਰ ਸਕਦੇ, ਦੂਜੇ ਵੀ ਭਰ ਸਕਦੇ ਨੇ। Knowledge of computer M S Office ਦੀ ਹੋਵੇ, ਸਪੀਡ ਬਾਰਾਂ ਸੌ ਵਰਡ ਦੀ ਹੋਵੇ ਜਿਹੜੀ ਹੁੰਦੀ ਹੈ, ਠੀਕ ਹੈ ਜੀ। ਬੇਸਿਕ ਨੌਲੇਜ ਅਕਾਊਂਟ ਦੀ ਹੋਣੀ ਚਾਹੀਦੀ ਹੈ। ਨੈਕਸਟ ਗੱਲ ਹੈਗੀ ਡਰਾਈਵਰ ਦੀ। ਇਹਨਾਂ ਕਿ ਦਸਵੀਂ 'ਚ ਚਾਹੀਦੀ ਹੈ ਡਰਾਈਵਰ ਵਾਸਤੇ, ਠੀਕ ਹੈ। ਘੱਟੋ ਘੱਟ ਦਸ ਸਾਲ ਦਾ ਐਕਸਪੀਰੀਅੰਸ ਹੋਵੇ ਅਤੇ ਹੈਵੀ ਦਾ ਲਾਇਸੈਂਸ ਬੰਦੇ ਕੋਲੇ ਹੋਵੇ ਅਤੇ ਜਿਹੜੀ ਉਮਰ ਆ ਪਚਵੰਜਾ ਸਾਲ ਤੋਂ ਵੱਧ ਨਾ ਹੋਵੇ। ਫਿਰ ਨਰਸਿੰਗ ਅਸਿਸਟੈਂਟ ਦੀ ਬੋਲਿਆ, ਇਹ ਫੀਮੇਲ ਹੀ ਭਰ ਸਕਦੇ ਇਕੱਲੇ, ਠੀਕ ਹੈ ਜੀ। ਇਹ ਉਹਨਾਂ ਨੇ ਬੋਲਿਆ ਪਲੱਸ ਟੂ ਹੋਣੀ ਚਾਹੀਦੀ ਹੈ, ਠੀਕ ਹੈ। ਨਰਸਿੰਗ ਵਾਸਤੇ ਮਿਨੀਮਮ ਫਾਈਵ ਈਅਰ ਐਕਸਪੀਰੀਅੰਸ ਹੁੰਦਾ, ਪੰਜ ਸਾਲ ਦਾ ਐਕਸਪੀਰੀਅੰਸ ਲੇਡੀਜ਼ ਕੋਲੇ ਜ਼ਰੂਰ ਹੀ ਹੋਵੇ। ਰਿਸੈਪਸ਼ਨਿਸਟ ਦੀ ਕਹਿੰਦੇ ਗ੍ਰੈਜੂਏਸ਼ਨ ਹੋਵੇ, ਟੈਨ ਈਅਰ ਦਾ ਐਕਸਪੀਰੀਅੰਸ ਹੋਵੇ, ਠੀਕ ਹੈ ਜੀ। ਕਲੈਰੀਕਲ ਕੰਮ ਵੀ ਉਹ ਤੋਂ ਲੈ ਸਕਦੇ ਨੇ, ਇਹਨਾਂ ਨੇ ਸਿੱਧੀ ਸਿੱਧੀ ਗੱਲ ਕੀਤੀ ਹੈ। Computer M S Word Office ਦੀ ਨੌਲੇਜ ਹੋਵੇ, ਠੀਕ ਹੈ, ਬੇਸਿਕ ਨੌਲੇਜ ਆਫ ਕੰਪਿਊਟਰ ਹੋਣੀ ਚਾਹੀਦੀ ਹੈ। ਸੇਮ ਰਿਸੈਪਸ਼ਨ ਤੇ ਕਲਰਕ ਦਾ ਕੰਮ ਦੋਨੇ ਹੀ ਕਰਨੇ ਪੈਣਗੇ ਉਸ ਬੰਦੇ ਨੂੰ, ਗੱਲ ਖਤਮ। ਫਿਰ ਉਸ ਤੋਂ ਲਾਇਬ੍ਰੇਰੀਅਨ ਦੀ ਆ ਗਈ, ਜੋ ਕਿ ਬੀ ਲੀਵ ਹੋਵੇ, ਠੀਕ ਹੈ, ਸਾਇੰਸ ਦੀ, ਠੀਕ ਹੈ ਜੀ, ਗ੍ਰੈਜੂਏਸ਼ਨ, ਡਿਪਲੋਮਾ ਵੀ ਚੱਲ ਜੂਗਾ, ਠੀਕ ਹੈ। ਲਾਇਬ੍ਰੇਰੀ ਸਾਇੰਸ ਫੋਰ ਦਾ ਮਤਲਬ ਇਹਦਾ ਐਕਸਪੀਰੀਅੰਸ ਨਹੀਂ ਮੰਗਿਆ ਨੇ ਕਿ ਬੜਾ ਵਾਲਾ ਕੰਪਿਊਟਰ ਨੌਲੇਜ ਹੋਵੇ। ਅਸਿਸਟੈਂਟ ਲਾਇਬ੍ਰੇਰੀਅਨ, ਉਹ ਵੀ ਸੇਮ ਕੁਆਲੀਫਿਕੇਸ਼ਨ ਹੈ, ਠੀਕ ਹੈ ਜੀ। ਇਹਨੇ ਬੋਲਿਆ ਕਿ ਨੌਲੇਜ ਹੋਣੀ ਜ਼ਰੂਰੀ ਹੈ, ਕੁਆਲੀਫਿਕੇਸ਼ਨ ਦੀ ਬਾਅਦ ਦੀ ਗੱਲ ਹੈ। ਹੁਣ ਨੈਕਸਟ ਗੱਲ ਚੱਲਦੇ ਏਜ। ਜਿਹੜੇ ਵੀ ਇਹਨਾਂ ਨੇ ਬੋਲਿਆ ਕਿ ਐਕਸ ਸਰਵਿਸਮੈਨ ਨੇ ਪਚਵੰਜਾ ਸਾਲ ਦੇ ਭਰ ਸਕਦੇ ਨੇ ਅਤੇ ਜਿਹੜੇ ਹੈਗੇ ਨੇ ਆਪਣੇ ਸਿਵਲੀਅਨ, ਉਹਨਾਂ ਨੇ ਭਰਨਾ ਚਾਲੀ ਸਾਲ ਦੇ ਨੇ ਉਮਰ। ਐਸ ਸੀ, ਬੀ ਸੀ ਨੂੰ ਜਿਹੜੀ ਛੋਟ ਦਿੱਤੀ ਜਾਂਦੀ ਆ, ਉਹ ਹੀ ਦਿੱਤੀ ਜਾਊਗੀ। ਐਸ ਸੀ ਨੂੰ ਪੰਜ ਸਾਲ ਛੋਟ ਦਿੱਤੀ ਨੇ, ਬੀ ਸੀ ਨੂੰ ਦਿੱਤੇ ਤਿੰਨ ਸਾਲ, ਧਿਆਨ ਰੱਖਿਆ ਜਾਵੇ, ਠੀਕ ਹੈ। ਸੈਕਿੰਡ ਸਟੈਪ ਦੇ ਵਿੱਚ ਬੋਲਿਆ ਗਿਆ ਫਿਲ ਦਾ ਐਪਲੀਕੇਸ਼ਨ, ਤੁਸੀਂ ਐਪਲੀਕੇਸ਼ਨ ਫਾਰਮ ਭਰਨਾ ਵਾ, ਠੀਕ ਹੈ। ਅਵੇਲੇਬਲ ਦਾ ਸਕੂਲ ਵੈਬਸਾਈਟ, ਸਕੂਲ ਦੀ ਵੈਬਸਾਈਟ ਤੋਂ ਤੁਹਾਨੂੰ ਮਿਲ ਜੂਗਾ, ਜੋ ਕਿ ਡਿਸਕ੍ਰਿਪਸ਼ਨ ਲਿੰਕ ਦੇ ਵਿੱਚ ਆਪਣੇ ਹੋਊਗੀ, ਤੁਹਾਨੂੰ ਪਹਿਲੇ ਮੈਂ ਕਹਿ ਕੇ ਹਟਿਆ ਵਾਂ, ਠੀਕ ਹੈ ਜੀ। ਐਂਡ ਸਬਮਿਟ, ਤੁਸੀਂ ਉਹ ਫਾਰਮ ਤੁਹਾਨੂੰ ਕਿਹਾ ਕਿ ਸਾਰਾ ਭਰ ਕੇ ਉਹ ਕਿੱਥੇ ਫੜਾ ਕੇ ਆਉਣਾ? APS Jalandhar cantt. ਕਿੱਥੇ ਫੜਾ ਕੇ ਆਉਣਾ? APS Jalandhar cantt, ਜੋ ਕਿ ਬਾਈ ਹੈਂਡ ਦੇ ਕੇ ਆਉਣਾ ਰਿਸੈਪਸ਼ਨ 'ਤੇ, ਠੀਕ ਹੈ ਜੀ। ਬਾਈ ਹੈਂਡ ਰਿਸੈਪਸ਼ਨ 'ਤੇ ਦੇ ਕੇ ਆਉਣਾ, ਠੀਕ ਹੈ ਜੀ। ਤੁਸੀਂ ਦੇ ਕੇ ਕਦੋਂ ਨੌ ਤੋਂ ਲੈ ਕੇ ਗਿਆਰਾਂ ਦੇ ਵਿੱਚ ਵਿੱਚ ਦੇ ਕੇ ਆਉਣਾ ਵਾ, ਠੀਕ ਹੈ ਜੀ। ਇਹਨਾਂ ਕੋਲ ਸਾਰੀਆਂ ਫੋਟੋਆਂ ਲਾਉਣੀਆਂ, ਡਾਕੂਮੈਂਟ ਆਪਦੇ ਨਾਲ ਲਾਉਣੇ ਆ, ਜੋ ਕਿ ਸੈਲਫ ਅਟੈਸਟਡ ਹੋਣੇ ਚਾਹੀਦੇ ਨੇ, ਕਾਪੀਸ, ਠੀਕ ਹੈ ਜੀ। ਇਹਨਾਂ ਸਰਟੀਫਿਕੇਟ ਲਾਉਣੇ ਨੇ ਤੇ ਇਹਦੇ ਨਾਲ ਲੱਗੂਗਾ ਦੋ ਸੌ ਪੰਜਾਹ ਰੁਪਏ ਦਾ draft in the form demand draft D D ਲੱਗੂਗਾ, ਬੈਂਕ ਬੈਂਕ ਦੇ ਵਿੱਚ ਲੱਗੂਗਾ for Army Public School Jalandhar Cantt. ਢਾਈ ਸੌ ਨੰਬਰ, ਢਾਈ ਸੌ ਡਰਾਫਟ ਬਣਾਉਣਾ ਬਣਾਉਣਾ ਕਾਹਦੇ ਨਾਂ 'ਤੇ ਹੈ ਜੀ? Army Public School Jalandhar Cantt, ਠੀਕ ਹੈ ਜੀ। ਇਹਦੀ ਲਾਸਟ ਡੇਟ ਹੈ ਨੌ ਜੂਨ ਦੋ ਹਜ਼ਾਰ ਪੱਚੀ ਹੈ, ਇਸ ਗੱਲ ਦਾ ਧਿਆਨ ਰੱਖਿਆ ਜਾਵੇ, ਠੀਕ ਹੈ ਜੀ।
ਇਹਨਾਂ ਨੇ ਬੋਲਿਆ ਗਿਆ ਤੇ ਐਪਲੀਕੇਸ਼ਨ ਸੈਂਟ ਬਾਏ, ਜਿਹੜੀ ਸੈਂਡ ਹੈ ਸਿੱਧੀ ਤੋਂ ਸਿੱਧੀ ਤੁਸੀਂ ਜਿਹੜੀ ਕਰਨੀ ਹੈ ਉਹ ਬਾਏ ਪੋਸਟ ਕਰਨੀ ਹੈ ਜਾਂ ਬਾਏ ਹੈਂਡ ਫੜਾਉਣੀ ਹੈ। ਸਭ ਤੋਂ ਬੈਸਟ ਬਾਏ ਹੈਂਡ ਫੜਾਉਣੀ ਹੈ। ਜਿਹੜੇ ਵੀ ਬੰਦੇ ਮੇਰੇ ਭੈਣ ਭਰਾ ਮੇਲ ਕਰਨਗੇ, ਉਹ ਇਹਨਾਂ ਨੇ ਐਕਸੈਪਟ ਨਹੀਂ ਕਰਨੀ। ਜਿਹੜਾ ਇੰਟਰਵਿਊ ਕੈਂਡੀਡੇਟ ਹੋਣਗੇ, ਇੰਟਰਵਿਊ ਵਾਸਤੇ ਸ਼ੋਰਟ ਲਿਸਟਡ, ਉਹਨਾਂ ਨੂੰ ਜਾਂ ਤਾਂ ਫੋਨ ਆ ਜਾਊਗਾ ਜਾਂ ਮੇਲ ਰਾਹੀਂ ਕੋਈ ਦੱਸ ਦਿੱਤਾ ਜਾਊਗਾ। ਜਿੱਦੇ ਤੁਹਾਡਾ ਇੰਟਰਵਿਊ ਹੋਊਗਾ, ਟੀ ਏ ਡੀ ਏ ਨਹੀਂ ਦਿੱਤਾ ਜਾਊਗਾ, ਠੀਕ ਹੈ ਜੀ। ਹੁਣ ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ, ਪਲੀਜ਼ ਇਸ ਤਰ੍ਹਾਂ ਦੀ ਵੀਡੀਓ ਜਾਣਨ ਲਈ ਸਾਡੇ ਚੈਨਲ Hazu cadre ਤੇ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you.